ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਜਿਹੜਾ ਹਲਕੇ ਦਾ, ਲੋਕ ਸਭਾ ਹਲਕਾ ਫਿਰੋਜ਼ਪੁਰ ਦਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਬਿਲਕੁਲ ਬਾਰਡਰ ਪੱਟੀ ਦੇ ਨੇੜੇ ਸੀ। ਜੇਕਰ ਗੱਲ ਕਰੀਏ ਤਾਂ ਜਮਾਂ ਹੀ ਬਾਰਡਰ ਦੇ ਨੇੜੇ ਆ, ਇੱਥੋਂ ਸਿਰਫ ਇੱਕ ਕਿਲੋਮੀਟਰ ਦੀ ਦੂਰੀ ਤੇ ਤਾਰ ਆ। ਆ ਤੇਜਾ ਰਹੇਲਾ ਪਿੰਡ ਆ, ਮੇਬੀ ਫਾਜ਼ਿਲਕਾ ਦਾ ਪਿੰਡ ਆ ਤੇ ਜਮਾਂ ਲਾਸਟ ਵਾਲੇ ਪਿੰਡਾਂ ਦੇ ਵਿੱਚ ਅੱਜ ਜਿਹੜਾ ਚੋਣ ਅ, ਜਿਹੜਾ ਅਸੀਂ ਕਵਰੇਜ ਕਰਦੇ ਕਰਦੇ ਪਹੁੰਚੇ ਜਮਾਂ ਲਾਸਟ ਦੇ ਪਿੰਡਾਂ ਦੇ ਵਿੱਚ, ਗਰਾਊਂਡ ਜ਼ੀਰੋ ਦੀ ਰਿਪੋਰਟ ਦੇਖਦੇ ਸੀ ਵੀ ਇਹਨਾਂ ਪਿੰਡਾਂ ਦਾ ਵਿਕਾਸ ਕਿੰਨਾ ਕੁ ਹੋਇਆ। ਇੱਕ ਵਾਰ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਜਿਹੜਾ ਪਿਛਲੀ ਆ ਜਿਹੜੀ ਸੜਕ ਆ, ਇਹ ਇੱਕ ਵਾਰ ਜ਼ਰੂਰ ਦਿਖਾ ਦਿਓ ਵੀ ਕੀ ਹਾਲਾਤ ਆ, ਵੀ ਅ, ਨਾਲੀਆਂ ਬਿਲਕੁਲ ਓਵਰਫਲੋ ਹੋਈਆਂ, ਟੁੱਟੀਆਂ ਪਈਆਂ, ਸੜਕਾਂ ਦੇ ਉੱਤੇ ਆਮ ਹੀ ਪਾਣੀ ਖੜਾ। ਬਿਲਕੁਲ ਦੇਖਣ ਨੂੰ ਇਹ ਲੱਗਦਾ ਵੀ ਇੱਥੇ ਵਿਕਾਸ ਨਾਮ ਦੀ ਕੋਈ ਚੀਜ਼ ਹੀ ਨਹੀਂ। ਤੇ ਬਾਕੀ ਇਸ ਪਿੰਡਾਂ ਦੇ ਜਿਹੜੇ ਲੋਕ ਆਪਣੇ ਨਾਲ ਗੱਲਬਾਤ ਕਰਨ ਲਈ ਵੀ ਆ ਤੇ ਇੱਕ ਇਧਰਲੇ ਪਾਸੇ ਅਸੀਂ ਅੱਜ ਆ ਡੀਪੂ ਤੇ ਕਣਕ ਵੰਡੀ ਜਾਂਦੀ ਸੀ, ਇਹ ਦੇਖ ਕੇ ਵੀ ਅਸੀਂ ਗੱਡੀ ਰੋਕੀ ਆ। ਜਿਹੜਾ ਡੀਪੂ ਅੱਜ ਸਹੀ ਇੱਕ ਵਜੇ ਦਾ ਸਮਾਂ ਹੋ ਗਿਆ, ਜਿਹੜੀਆਂ ਪਰਚੀਆਂ ਕੱਟਣ ਦੀ ਲਾਈਨ ਆ, ਕਿਵੇਂ ਧੁੱਪ ਦੇ ਵਿੱਚ ਮਾਤਾਵਾਂ ਤੇ ਭਰਾ ਵੀ ਸਾਡੇ ਕੰਮ ਛੱਡ ਕੇ, ਜਿਹੜਾ ਮੁੱਖ ਮੰਤਰੀ ਸਾਹਿਬ ਦਾ ਵਾਅਦਾ ਸੀ ਵੀ ਕਣਕ ਜਦੋਂ ਲੈਣ ਤੁਹਾਨੂੰ ਕੰਮ ਛੱਡ ਕੇ ਨਹੀਂ ਜਾਣਾ ਪਊਗਾ ਤੇ ਤੁਹਾਡੇ ਘਰੇ ਆਇਆ ਕਰਨਗੀਆਂ ਗੱਡੀਆਂ, ਪਰਚੀ ਕੱਟਣ ਵਾਲਾ ਤੁਹਾਡੇ ਘਰੇ ਪਹੁੰਚਿਆ ਕਰੂਗਾ। ਪਰ ਅੱਜ ਇੱਥੇ ਕਣਕ ਪਤਾ ਨਹੀਂ ਕਦੋਂ ਮਿਲਣੀ, ਹਜੇ ਪਰਚੀਆਂ ਕਟਾਉਣ ਵਾਸਤੇ ਲ- ਜਿਹੜੀ ਲਾਈਨ ਲੱਗੀ ਆ। ਸਾਡੇ ਨਾਲ ਇਸੇ ਪਿੰਡ ਦੇ ਵੀਰ ਗੱਲਬਾਤ ਲਈ ਮੌਜੂਦ ਆ, ਆਓ ਕਰਦੇ ਇਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਕੀ ਹੈ ਤੁਹਾਡਾ ਪਹਿਲਾਂ ਤਾਂ?
ਮੇਰਾ ਜੀ ਖਾਨ ਸਿੰਘ ਹੈ, ਪਿੰਡ ਤੇਜਰ
ਅੱਛਾ, ਤੇ ਕੀ ਕੀ ਮੁਸ਼ਕਲਾਂ ਤੁਹਾਡੇ ਪਿੰਡ ਦੀਆਂ ਕੀ ਆ? ਸਰਕਾਰਾਂ ਨੇ ਕੀ ਤੁਹਾਡੇ ਨਾਲ ਵਾਅਦੇ ਕੀਤੇ, ਕੀ ਪੂਰੇ ਹੋਏ ਆ?
ਸਾਡੇ ਨਾਲ ਬਹੁਤ ਵਾਅਦਾ ਕੀਤੇ ਤੇ ਨਾ ਕੋਈ ਨਾ ਕੀਤਾ ਕੰਮ, ਕੁਛ ਨਹੀਂ ਕੀਤਾ।
ਅੱਛਾ।
ਆਹ ਨਾਲੀਆਂ ਦੇ ਦੂਸਰੇ ਪੈਲੀਆਂ ਦੇ ਵਾਅਦੇ ਕੀਤੇ ਸੀ, ਤੂੰ ਨੌਕਰੀ ਲਾਵਾਂਗੇ, ਉਹ ਕਰਾਂਗੇ ਅਸੀਂ, ਉਹ ਕਰਾਂਗੇ, ਕੁਛ ਨਹੀਂ ਕੀਤਾ ਸਾਡਾ ਉਹਨਾਂ।
ਅੱਛਾ।
ਹਾਂ,
ਪੰਜਾਬ ਦੇ ਵਿੱਚ ਢਾਈ ਸਾਲਾਂ ਤੋਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਆ, ਆਮ ਬੰਦੇ ਦੀ ਗੱਲ ਹੋਊਗੀ, ਤੁਹਾਨੂੰ ਲੱਗਦਾ ਆਮ ਲੋਕਾਂ ਦੀ ਗੱਲ ਹੋ ਰਹੀ ਹੈ?
ਨਹੀਂ ਹੋ ਰਹੀ ਸਾਡੀ, ਕੋਈ ਨਹੀਂ ਹੋ ਰਹੀ। ਹਾਂ,
ਅੱਜ ਆ ਆਪਣੇ ਸਾਹਮਣੇ ਡਿਪੂ ਤੇ ਲੱਗੀ ਲਾਈਨ ਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਪੰਜ ਪੰਜ ਦਸ ਕਿਲੋ ਨੂੰ ਕਿਵੇਂ, ਦੁਪਹਿਰੇ ਕਿੰਨੇ ਵਜੇ ਦਾ ਸਮਾਂ, ਕਿੰਨੇ ਵਜੇ ਦਾ?
ਇਹ ਸਮਾਂ ਤਾਂ ਹੈਗਾ ਸੁਬਹ ਦੇ ਲੈ ਤੇ ਹੁਣ ਦੋ ਵਜੇ ਨਾਲ ਹੋ ਗਿਆ, ਇੱਕ ਵਜੇ ਨਾਲ ਹੋ ਗਿਆ, ਹਾਲੀ ਲਾਈਨ ਲੱਗੀ ਖੜੀ ਹੈ, ਧੁੱਪ ਦੇ ਵਿੱਚ ਵਿਚਾਰੇ ਖੜੀ ਨੇ।
ਅੱਛਾ
ਹਾਂ, ਹਾਲੇ ਕਟਾਉਣੀ ਹੈ ਪਰਚੀ, ਹਾਲੇ ਬੈਠੇ ਛਾਵੇਂ।
ਅੱਛਾ, ਤੁਸੀਂ ਵੀ ਇੱਥੇ ਪਰਚੀ ਕਟਾਉਣੀ ਆਏ ਸੀ? ਅੱਛਾ, ਤੁਹਾਡਾ ਨੰਬਰ ਨਹੀਂ ਆਏਗਾ, ਤੁਸੀਂ ਤਾਂ ਕਰਕੇ ਛਾਂ ਦਾ ਆਸਰਾ ਲੈ ਲਿਆ।
ਹਾਂ, ਹਾਲੇ ਨਹੀਂ ਆਇਆ। ਹਾਂ, ਸ਼ਾਮ ਵਕਤ ਬੈਠੇ ਹੈ।
ਤੇ ਪਿੰਡਾਂ ਦੇ ਵਿੱਚ ਕਿਵੇਂ ਇੱਥੇ ਉਹ ਆਪਣਾ ਅ, ਜਿਵੇਂ ਉਹਨਾਂ ਨੇ ਕਿਹਾ ਸੀ ਸਿਹਤ ਸਹੂਲਤਾਂ ਨੂੰ ਲੈ ਕੇ, ਤੁਹਾਡੇ ਪਿੰਡ 'ਚ ਕੋਈ ਹਸਪਤਾਲ ਜਾਂ ਕੋਈ ਡਿਸਪੈਂਸਰੀ ਵਗੈਰਾ, ਡਾਕਟਰ ਕੋਈ ਹੈਗਾ?
ਕੋਈ ਕੋਈ ਡਾਕਟਰ ਨਹੀਂ, ਕੁਛ ਨਹੀਂ, ਬੰਦ ਪਏ ਨੇ ਹਸਪਤਾਲ ਵੀ। ਇੱਥੇ ਹੈਗਾ ਸੀ ਸਕੂਲ ਹੈਗੇ ਨੇ, ਮਾੜੇ ਮਾੜੇ ਟੀਚਰ ਆਉਂਦੇ ਨੇ, ਕੋਈ ਕੋਈ ਨਹੀਂ ਆਉਂਦੇ, ਉਹ ਵੀ ਹਾਂ, ਇੱਧਰ ਨਹੀਂ ਆਉਂਦੇ ਵਧੀਆ।
ਤੇ ਸਕੂਲ ਵਗੈਰਾ? ਅੱਛਾ, ਉਹ ਵੀ ਕੋਈ ਐਡੇ ਜ਼ਿਆਦਾ ਵਧੀਆ ਨਹੀਂ। ਕਿਹੜੀਆਂ ਸਰਕਾਰਾਂ ਦੇ ਸਮੇਂ ਤੁਹਾਡੇ ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਹੋਇਆ ਸੀ?
ਪਹਿਲਾਂ ਆਇਆ ਸੀ ਬਾਦਲ ਦੀ ਸਰਕਾਰ ਵਿੱਚ, ਮਾੜਾ ਮੋਟਾ ਹੋਇਆ ਸੀ ਵਾਹ ਵਾਹ।
ਅੱਛਾ, ਬਾਦਲ ਦੀ ਸਰਕਾਰ ਵਿੱਚ ਹੋਇਆ, ਕਾਂਗਰਸ ਨੇ ਵੀ ਕੁਝ ਨਹੀਂ ਕੀਤਾ?
ਹਾਂ, ਨਾ ਕੁਛ ਨਹੀਂ ਕੀਤਾ ਕਾਂਗਰਸ ਨੇ।
ਅੱਛਾ, ਹੁਣ ਵੋਟਾਂ ਪੈਣੀਆਂ, ਤੁਹਾਨੂੰ ਇਹ ਤਾਂ ਪਤਾ ਹੀ ਹੋਊਗਾ ਵੀ ਇੱਕ ਤਰੀਕ ਨੂੰ ਉੱਤਰ ਸੈਂਟਰ ਦੀ ਜਿਹੜੀ ਸਰਕਾਰ ਆ ਉਹ ਬਦਲਣੀ ਆ।
ਹਾਂਜੀ,
ਸਾਰੀਆਂ ਪਾਰਟੀਆਂ ਨੇ ਉਮੀਦਵਾਰ ਐਲਾਨ ਤੇ ਆ, ਸਾਰੇ ਵੋਟਾਂ ਮੰਗਣ ਆਉਣੇ ਸ਼ੁਰੂ ਹੋ ਗਏ ਹੋਣਗੇ।
ਹਾਲੇ ਨਹੀਂ ਆਏ ਇੱਥੇ, ਹਾਲੇ ਨਹੀਂ ਆਏ,
ਅੱਛਾ, ਹਜੇ ਨਹੀਂ ਆਏ। ਤੁਹਾਨੂੰ ਪਤਾ ਕਿਹੜੀਆਂ ਕਿਹੜੀਆਂ ਪਾਰਟੀਆਂ ਨੇ ਉਮੀਦਵਾਰ ਲਾਣੇ ਆ? ਪਤਾ ਅਕਾਲੀਆਂ ਨੇ ਕਿਹਨਾਂ ਨੂੰ ਲਾਣੇ ਆ, ਪਤਾ ਕੋਈ?
ਸਾਨੂੰ ਹਾਲੇ ਨਹੀਂ ਪਤਾ ਲਈ, ਉਹ ਆਉਣਗੇ ਤਾਂ ਪਤਾ ਲੱਗੇ ਤਾਂ ਕਿਹੜਾ ਨੂੰ।
ਅੱਛਾ, ਮੌਜੂਦਾ ਸਰਕਾਰ ਆ ਜਿਹੜੀ ਹੁਣ ਢਾਈ ਸਾਲ ਹੋ ਗਏ ਰਾਜ ਕਰਦੀ ਨੂੰ, ਉਹਨਾਂ ਨੇ ਵੀ ਇੱਥੋਂ ਆਪਦਾ ਜਿਹੜਾ ਉਮੀਦਵਾਰ ਜਿਹੜਾ ਐਮਪੀ ਵਾਸਤੇ ਖੜਾ ਕੀਤਾ, ਉਹਦੇ ਨਾਂ ਦਾ ਪਤਾ?
ਹਾਂ, ਆਉਣ ਵਾਲੇ ਹਾਲੇ ਆਪੀ ਦਾ ਨਾਂ ਤਾਂ ਨਹੀਂ ਪਤਾ ਕਿਹੜਾ ਖੜਾ ਕੀਤਾ ਨੇ, ਉਹ ਸ਼ੇਰ ਸਿੰਘ ਨੂੰ ਕੀਤਾ ਨੇ, ਹੁਣ ਕੀ ਪਤਾ ਹਾਲੇ ਤਾਂ।
ਹਾਂ, ਸ਼ੇਰ ਸਿੰਘ ਨੂੰ ਕਾਂਗਰਸ ਨੇ ਕੀਤਾ, ਜੋਰਾ ਸਿੰਘ ਦੇ ਬੇਟੇ ਨੂੰ ਜਿਹੜਾ ਕੀਤਾ ਉਹ ਅਕਾਲੀ ਦਲ ਨੇ ਕੀਤਾ, ਬੀਜੇਪੀ ਨੇ ਜਿਹੜਾ ਕੀਤਾ ਰਾਣਾ ਗੁਰਮੀਤ ਸਿੰਘ ਸੋਢੀ ਨੂੰ।
ਹਾਂ, ਤਾਂ
ਪਹਿਲਾਂ ਉਹ ਤੁਹਾਡੇ ਪਿੰਡਾਂ 'ਚ ਆਉਂਦੇ ਆ ਕਿਤੇ ਰਾਣਾ ਗੁਰਮੀਤ ਸਿੰਘ ਜੀ ਸੋਢੀ ਜੀ?
ਨਹੀਂ ਆਏ ਨਹੀਂ ਉਸ, ਸੋਢੀ ਨਹੀਂ ਆਇਆ ਜੀ।
ਅੱਛਾ, ਠੀਕ ਹੈ ਬਾਈ ਜੀ, ਅ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਤੁਸੀਂ ਜੁੜੇ ਹੋ, ਤੁਹਾਡੇ ਬੈਚ ਵੀ ਲੱਗਿਆ, ਕਿਵੇਂ ਦੇਖਦੇ ਹੋ ਸਰਕਾਰ ਦੇ ਢਾਈ ਸਾਲਾਂ ਦੇ ਕੀਤੇ ਕੰਮਾਂ ਨੂੰ?
ਸਰਕਾਰ ਦੇ ਕੰਮਾਂ ਵੱਲ ਵੇਖੀਏ ਤਾਂ ਕੋਈ ਆਨੇ ਦਾ ਵਿਕਾਸ ਨਹੀਂ ਹੋਇਆ।
ਅੱਛਾ ਜੀ।
ਯਾਨੀ ਕਿ ਜਦੋਂ ਵੀ ਗਏ, ਜਿਹੜੀ ਹੁਣ ਦੀ ਸਰਕਾਰਾਂ ਨੇ ਜਾਂ ਐਮ ਐਲ ਨੇ, ਇਹਨਾਂ ਧੜੇਬਾਜ਼ੀਆਂ ਜਾਂ ਲੜਾਈ ਝਗੜੇ ਜਾਂ ਪਰਚੇ ਕਰਵਾਏ ਨੇ, ਹੋਰ ਇਹਨਾਂ ਕਿਸੇ ਦੇ ਕੁਝ ਨਹੀਂ ਕਰਵਾਇਆ।
ਇਹ ਇਹ ਤਾਂ ਸਰਕਾਰ ਕਹਿੰਦੀ ਸੀ ਜਿਹੜੇ ਸੱਤਰ ਸਾਲਾਂ ਦੇ ਵਿੱਚ ਹੋਇਆ ਸੀ ਪਰਚੇ ਇੱਕ ਦੂਜਿਆਂ ਤੇ ਕਰਵਾਉਂਦੇ ਸੀ, ਉਹ ਨੀਤੀ ਅਸੀਂ ਬੰਦ ਕਰਕੇ ਅਸੀਂ ਆਮ ਲੋਕਾਂ ਦੀ ਸਰਕਾਰ ਚੁਣੀ ਹੈ, ਇੱਥੇ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਊਗਾ।
ਨਾ ਮੈਂ ਆ ਹਸਤੇ ਕਲਾਨ ਦਾ ਹੀ ਹੈਗਾ, ਕੁੜੀ ਉਹਦਾ ਘਰ ਵਾਲਾ ਕੰਨੋਂ ਬਹਿਰਾ, ਅੱਖੋਂ ਅੰਨ੍ਹਾ, ਉਹਦੀ ਮਾਤਾ ਦਾ ਮਕਾਨ ਹੈ, ਮਾਤਾ ਦਾ ਉਹਦਾ ਮਕਾਨ ਹੈ। ਮਾਂ ਪਿਓ ਮਰ ਜਾਵੇ ਤਾਂ ਪੁੱਤਰ ਦੀ ਹੱਕਦਾਰ ਹੁੰਦਾ। ਉਹਦੇ ਚਾਚੇ ਨੇ ਕਬਜ਼ਾ ਕੀਤਾ, ਖਾਨ ਸਿੰਘ ਪੁੱਤਰ ਭਗਵਾਨ ਸਿੰਘ ਦੇ। ਨਰਿੰਦਰਪਾਲ ਸੋਹਣੇ ਕੋਲ ਗਏ, ਡੀ ਐਸ ਪੀ ਸ਼ਬੇਗ ਸਿੰਘ ਕੋਲ ਗਏ, ਅਸੀਂ ਕਈ ਥਾਂ 'ਤੇ ਗਏ ਉਹਦੇ ਮਗਰ, ਅਤੇ ਉਹਦਾ ਕੋਈ ਉਹਨੇ ਹੱਲ ਹੀ ਨਹੀਂ ਕੀਤਾ।
ਅ, ਆਮ ਲੋਕਾਂ ਦੀ ਗੱਲ ਸਰਕਾਰ 'ਚ ਨਹੀਂ ਸੁਣੀ ਜਾਂਦੀ।
ਨਹੀਂ ਸੁਣੀ ਜਾਂਦੀ।
ਆਹ ਕਿਵੇਂ ਦੇਖਦੇ ਹੋ ਸਰਕਾਰ ਜਿਹੜੀ ਕਹਿੰਦੀ ਸੀ ਆਟਾ ਦਾਲ ਦਾ ਤੁਹਾਡੇ ਘਰ ਘਰ ਆਟਾ ਪੀਸ ਕੇ ਆਇਆ ਕਰੂਗਾ, ਇਹ ਅੱਜ ਲੈਣਾ ਲੱਗੀਆਂ ਪਈਆਂ, ਇੱਕ ਵਜੇ ਦੇ ਕਰੀਬ ਹੋ ਗਿਆ।
ਹਾਂਜੀ, ਇਹ ਹਾਂਜੀ, ਇਹ ਸਾਨੂੰ ਆਟੇ ਦਾਲ ਦੀ ਲੋੜ ਹੀ ਨਹੀਂ, ਅਗਰ ਸਾਨੂੰ ਸਹੂਲਤਾਂ ਸਾਫ਼ ਸਫਾਈ ਦੇਵਣ। ਜਿਵੇਂ ਸਾਡੀ ਦੋ ਹਜ਼ਾਰ ਸੱਤ ਵਾਲੀ ਜ਼ਮੀਨ ਹੈ, ਪੈਸਾ ਭਰਾ ਸੈਂਟਰ ਨੇ ਸਾਡੀ ਜ਼ਮੀਨ ਤੋੜ ਦਿੱਤੀ। ਤੋੜਨੀ ਤਾਂ ਛੱਪੜਾਂ ਦੀ ਸੀ ਜਾਂ ਜਿਹੜੀ ਵਿਕਾਸ ਜਿਹੜੇ ਪੰਚਾਇਤਾਂ ਦੀ ਮੱਲੇ, ਸਾਡੇ ਜਿਹੜੀ ਇੰਤਕਾਲ ਰਜਿਸਟਰੀਆਂ ਦੋ ਹਜ਼ਾਰ ਸੱਤ ਦੇ ਵਿੱਚ ਹੋਈਆਂ ਜਾਂ ਉਹਨਾਂ ਤੋੜ ਦਿੱਤੀ।
ਅੱਛਾ, ਤੁਹਾਡੀਆਂ ਅ, ਇੰਤਕਾਲ ਹੋਈਆਂ ਰਜਿਸਟਰੀਆਂ ਹੀ ਤੋੜਤੀਆਂ।
ਹਾਂਜੀ ਹਾਂਜੀ, ਸਾਡੇ ਨਾਲ ਜ਼ਮੀਨ ਹੈ। ਹੁਣ ਜਦ ਭਰ ਹਰ ਪ੍ਰਭਾਵ ਆਇਆ, ਲੋਕ ਸਾਡੀ ਲੋਕ ਸਭਾ ਸਰਦਾਰ ਜਾਂ ਕਈ ਸਾਡੀ ਸਹੂਲਤ ਮਾਲੀ ਭੇਜਦੇ ਰਹੇ ਨੇ, ਸਰਕਾਰ ਵੱਲੋਂ ਸਾਨੂੰ ਨਹੀਂ ਆਇਆ,
ਅੱਛਾ, ਸਰਕਾਰ ਵੱਲੋਂ ਤੁਹਾਨੂੰ ਕੋਈ ਸਹੂਲਤ ਨਹੀਂ ਮਿਲੇਗੀ।
ਕੁਛ ਨਹੀਂ ਆਇਆ।
ਤੇ ਸਰਕਾਰ ਤਾਂ ਬੜੇ ਦਾਅਵੇ ਕਰਦੀ ਹੈ, ਬਿਆਲੀ ਹਜ਼ਾਰ ਨੌਕਰੀਆਂ ਦੀ ਗੱਲ ਵੀ ਕਰਦੀ ਹੈ, ਅਸੀਂ ਬਿਆਲੀ ਹਜ਼ਾਰ ਨੌਕਰੀਆਂ, ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ?
ਆਹ ਸਾਡੇ ਵਿਚਾਰੇ ਉਹ ਲੱਗੇ ਨੇ, ਨਾ ਦੀ ਕਿਸਮਤ ਚੰਗੀ, ਜਿਹੜੇ ਭੱਜ ਦਰੋਕ ਕਰਦੇ ਸੀ, ਚਾਰ ਮੁੰਡੇ ਲਿਖੇ ਨੇ ਪੜ੍ਹੇ ਲਿਖੇ, ਉਹ ਫੌਜੀ ਲੱਗੇ ਨੇ ਕੋਈ ਦੋ ਚਾਰ।
ਇਕੱਲੇ ਫੌਜ 'ਚ ਹੀ ਲੱਗੇ, ਹੋਰ ਕੋਈ ਮਾਸਟਰ ਵਗੈਰਾ?
ਨਾ ਨਾ, ਮਾਸਟਰ ਲੱਗਾ, ਇੱਕ ਮੁੰਡਾ ਲੱਗਾ, ਉਹ ਅੱਜ ਤੋਂ ਪਹਿਲਾਂ ਪੰਦਰਾਂ ਸਾਲ ਦਾ ਸਾਡੇ ਸਕੂਲ ਦੇ ਵਿੱਚ ਬੱਚਿਆਂ ਛੋਟਿਆਂ ਛੋਟਿਆਂ ਪੜ੍ਹਾਉਂਦਾ ਪੜ੍ਹਾਉਂਦਾ ਉਹਦੀ ਕਿਸਮਤ ਜਾਗੀ ਹੈ, ਪੰਦਰਾਂ ਵੀਹ ਸਾਲਾਂ ਬਾਅਦ ਉਹ ਮੁੰਡਾ ਲੱਗਿਆ,
ਅੱਛਾ, ਉਹ ਮੁੰਡਾ ਜ਼ਰੂਰ ਲੱਗਿਆ, ਹੋਰ ਨਹੀਂ ਕੋਈ?
ਹੋਰ ਨਹੀਂ ਲੱਗਿਆ,
ਬਾਕੀ ਸਾਰੀਆਂ ਸਹੂਲਤਾਂ ਜਿਹੜੇ ਸ- ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀ, ਉਹ ਕਿੰਨੇ ਕੁ ਤੁਹਾਨੂੰ ਲੱਗਦਾ ਪੂਰੇ ਹੋਏ ਆ?
ਇੱਕ ਵੀ ਨਹੀਂ ਹੋਇਆ।
ਅੱਛਾ, ਜੇ ਅੱਜ
ਹਾਂ, ਪਹਿਲੇ ਨੰਬਰ ਤਾਂ ਤੁਸੀਂ ਇਹ ਦੱਸੋ, ਅਰਜਨ ਕੇਜਰੀਵਾਲ ਜਾਂ ਭਗਵੰਤ ਮਾਨ ਇੱਥੇ ਆਮ ਇੱਥੇ ਬੀਬੀਆਂ ਕੋਲ ਪੁੱਛ ਲੈ, ਝਾੜੂ ਫੜਾ ਕੇ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਖਾਤੇ 'ਚ ਪਾਸ ਆਇਆ, ਇਹਨਾਂ ਨੂੰ ਪੁੱਛੋ, ਬੀਬੀਆਂ ਨੂੰ ਪੁੱਛ, ਕਿਸੇ ਦਾ ਆਇਆ? ਕੁਛ ਨਹੀਂ ਆਇਆ। ਹਾਲੇ ਇਹਨਾਂ ਦਾ ਚੋਣੀ ਫੈਸਟ ਤੇ ਸਾਡੇ ਕੋਲ ਲਿਖਿਆ ਪਿਆ, ਮੈਂ ਰਾਤ ਵੇਖਿਆ, ਕੁਦਰਤ ਤੋਂ ਲਿਖਾ ਤੇ ਮੈਂ ਪੜ੍ਹਿਆ, ਮੈਂ ਕਿਹਾ ਵੇਖ ਵੀ ਹਾਂ ਹਾਂ, ਅਤੇ ਇਹਨਾਂ ਨੇ ਬੜੇ ਚੂਰ ਠੱਗੀਆਂ ਇਹਨਾਂ ਦੇ ਕਰਤੀਏ ਹੋ ਗਏ।
ਚੋਣ ਮੈਨੀਫੈਸਟੋ।
ਦੁਨੀਆ ਕਿਹਾ ਕਿ ਸਰਕਾਰ ਨਵੀਂ ਆਵੇ ਕਿ ਨਵਾਂ ਬਦਲਾਅ ਕਰਾਂਗੇ, ਪਰ ਬਦਲਾਅ ਨਹੀਂ, ਘਟਾ ਕਰ ਦਿੱਤਾ।
ਹੁਣ ਅਹ, ਸਾਰੀਆਂ ਜਿਹੜੀਆਂ ਪਾਰਟੀਆਂ ਨੇ ਉਮੀਦਵਾਰ ਐਲਾਨ ਕਰਤੇ, ਤੁਹਾਨੂੰ ਪਤਾ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਂ?
ਹਾਂਜੀ ਹਾਂਜੀ, ਔਰ ਨੋਨੀ ਮਾਨ ਨੂੰ ਕੀਤਾ,
ਅਕਾਲੀ ਦਲ ਨੇ ਕਿਹਨਾਂ ਨੂੰ ਕੀਤਾ ਜੀ? ਤੇ ਕਾਂਗਰਸ ਨੇ ਜੀ?
ਸ਼ੇਰ ਸਿੰਘ ਘੁਬਾਇਆ, ਗੁਰਮੀਤ ਰਾਣਾ ਸੋਢੀ ਰਾਣੇ ਵਾਲਾ ਲੋਹਾ।
ਤੇ ਬੀਜੇਪੀ ਨੇ ਜੀ? ਤੇ ਮੌਜੂਦਾ ਜਿਹੜੀ ਸਰਕਾਰ ਆ, ਆਮ ਆਦਮੀ ਪਾਰਟੀ ਸਰਕਾਰ ਆ, ਇਹਨਾਂ ਨੇ ਕਿਹਨਾਂ ਨੂੰ ਅਹ, ਜਿਹੜਾ ਕੀਤਾ?
ਹਾਂਜੀ, ਇਹ ਮਲੋਟ ਤੋਂ ਦਾ ਨਾਮ ਹੈ, ਪੜ੍ਹਿਆ ਨਹੀਂ, ਕੱਲ੍ਹ ਵੇਖਿਆ ਸੀ, ਉਹ ਸਰਦਾਰ ਦਾ ਮੁੰਡਾ ਖਲੋਤਾ ਹੈ, ਉਹ ਮਲੋਟ ਤੋਂ ਖਲੋਤਾ ਹੈ, ਨਾਮ ਮੈਂ ਪੜ੍ਹਿਆ ਨਹੀਂ ਮੈਂ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮੌਜੂਦਾ ਵਿਧਾਇਕ ਆ ਜਗਦੀਪ ਸਿੰਘ ਜੀ ਕਾਕਾ ਬਰਾੜ ਆ ਜੀ, ਜਿਹੜੇ ਇੱਥੋਂ ਆਮ ਆਦਮੀ ਪਾਰਟੀ ਦੇ ਆ।
ਹਾਂ ਠੀਕ ਹੈ, ਠੀਕ ਹੈ ਜੀ, ਮੈਂ ਨਹੀਂ, ਹਾਂ ਠੀਕ।
ਤੇ ਬਸਪਾ ਦੇ ਪਤਾ ਤੁਹਾਨੂੰ? ਬਹੁਜਨ ਸਮਾਜ ਪਾਰਟੀ ਨੇ ਵੀ ਇੱਥੋਂ ਉਮੀਦਵਾਰ ਨੂੰ ਉਤਾਰਿਆ।
ਉਹ ਉਹ ਸੁਰਿੰਦਰ ਕੰਬੋਜ ਗੈਡੀ ਦਾ ਉਹਦਾ ਹੁੰਦਾ, ਗੋਲਡੀ ਦਾ ਪਿਓ।
ਵੈਰੀ ਗੁੱਡ। ਵੀ ਕਹਿਣ ਦਾ ਮਤਲਬ ਵੀ ਮੌਜੂਦਾ ਸਰਕਾਰ ਨੇ ਜਿਹੜਾ ਉਮੀਦਵਾਰ ਉਤਾਰਿਆ, ਤੁਹਾਨੂੰ ਉਹਦਾ ਨਾਮ ਤੱਕ ਨਹੀਂ ਪਤਾ, ਲੋਕ ਵੋਟਾਂ ਕਿੱਦਾਂ ਪਾਉਣਗੇ?
ਕੀ ਪਾਉਣੇ ਆ, ਸਾਡੇ ਵੱਲ ਤਾਂ ਬਾਈਕਾਟ ਹੀ ਹੈ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਤਾਂ, ਸਾਨੂੰ ਤਾਂ ਤੂੰ ਹੈ ਹੀ ਨਹੀਂ ਕਿਸੇ ਨਾਲ ਟੁਰਨਾ ਫਿਰਨਾ ਜਾਂ ਗੱਲ ਕਰਨਾ।
ਸਾਡਾ ਸਵਾਲ ਜਦ ਤੁਸੀਂ ਕਿ ਢਾਈ ਸਾਲ ਸਾਡਾ ਬਣਾਇਆ, ਸਾਡਾ ਤੁਸੀਂ ਕੀ ਕੀਤਾ? ਆਹ ਤੂੰ ਵੇਖ ਲੈ ਵਿਕਾਸ ਆ, ਆਹ ਪਾਣੀ ਦਾ ਵੇਖ ਲੈ। ਅੱਗ
ਜਿਵੇਂ ਕਿਸਾਨ ਜਥੇਬੰਦੀਆਂ ਦਾ ਰੋਸ ਆ ਵੀ ਉਹਨਾਂ ਨੂੰ ਦਿੱਲੀ ਦੇ ਵਿੱਚ ਨਹੀਂ ਵੜਨ ਦਿੱਤਾ ਗਿਆ ਸੀ, ਅਸੀਂ ਬੀਜੇਪੀ ਦੇ ਉਮੀਦਵਾਰਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਤੁਹਾਡੇ ਪਿੰਡਾਂ ਦੇ ਵਿੱਚ ਵੀ ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਹੋਊਗਾ?
ਹਾਂਜੀ ਹਾਂਜੀ, ਆ ਕੱਲ੍ਹ ਗਏ ਆ ਜਲਾਲਾਬਾਦ ਦਾ ਰਾ- ਗੁਰਮੀਤ ਰਾਣੇ ਸੋਢੀ ਦਾ ਹੋਇਆ ਕੀਤਾ ਹੈ।
ਅੱਛਾ, ਜੇ ਉਹ ਤੁਹਾਡੇ ਪਿੰਡ 'ਚ ਵੋਟ ਮੰਗਣ ਆਉਂਦਾ, ਕੀ ਉਹ ਪਿੰਡ 'ਚ ਉਹਨੂੰ ਐਂਟਰ ਹੋਣ ਦਿੱਤਾ ਜਾਊਗਾ?
ਇੰਟਰ ਤਾਂ ਕੋਈ ਗੱਲ ਨਹੀਂ, ਆਣੇ ਹਰ ਇੱਕ ਨੇ, ਪਰ ਇੱਕ ਵਾਰੀ ਸਾਡਾ ਯਤਨ ਕਰਨਾ ਰੋਕਣਾ।
ਠੀਕ ਹੈ।
ਅਸੀਂ ਕੋਈ ਲੜਾਈ ਦੰਗਾ ਨਹੀਂ ਕਰਨਾ ਚਾਹੁੰਦੇ, ਕਿਉਂ ਸਾਡੀ ਜਿਹੜੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾ ਪੰਜਾਬ, ਇਹ ਸ਼ਾਂਤੀਪੂਰ ਹੈ।
ਠੀਕ ਹੈ ਜੀ।
ਅਸੀਂ ਧਰਨਾ ਵੀ ਲਾਈਏ ਨਾ, ਅਸੀਂ ਸ਼ਾਂਤੀਪੂਰ ਲਾਵੀਦਾ ਹੈ।
ਠੀਕ ਹੈ।
ਹੀਲ ਹੋਈ ਤੂੰ ਉਚਟ ਵਾਲੀ ਗੱਲ ਜਾਂ ਕੋਈ ਨਹੀਂ ਕਰੀਦਾ ਲੈ ਬਾਈ।
ਬਹੁਤ ਧੰਨਵਾਦ, ਬਹੁਤ ਵਧੀਆ ਵਿਚਾਰ ਬਾਈ ਨੇ ਸਾਂਝੇ ਕੀਤੇ ਸਾਡੇ ਨਾਲ। ਕਿਸ- ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਐਕਟਿਵ ਮੈਂਬਰ ਆ ਤੇ ਹੋਰ ਵੀ ਸਾਡੇ ਨਾਲ ਹੁਣ ਜਿਹੜੇ ਇੱਥੇ ਤੁਹਾਨੂੰ ਜਿਵੇਂ ਦੱਸਿਆ ਸੀ ਡੀਪੂ ਦੇ ਉੱਤੇ ਅ, ਜਿਹੜਾ ਵੱਡਾ ਇਕੱਠ ਸੀਗਾ, ਪਰਚੀਆਂ ਕਟਾਉਣ ਵਾਲੇ ਵੀਰ ਸੀਗੇ ਤੇ ਹੁਣ ਇੱਕ ਵਜੇ ਤੋਂ ਵੱਧ ਦਾ ਸਮਾਂ ਤੇ ਇੱਥੇ ਨੌਜਵਾਨ ਵੀਰ ਵੀ ਮੌਜੂਦ ਆ, ਬੀਬੀਆਂ ਮਾਤਾਵਾਂ ਭੈਣਾਂ ਵੀ ਖੜੀਆਂ, ਆਪਾਂ ਇਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ। ਹਾਂਜੀ ਵੀਰ, ਸਰਕਾਰ ਦੇ ਵਾਅਦਿਆਂ ਨੂੰ ਕਿਵੇਂ ਦੇਖਦੇ ਹੋ? ਆ ਜਿਹੜਾ ਇੱਕ ਵਜੇ ਤੁਸੀਂ ਹੁਣ ਮੂੰਹ ਢੱਕ ਕੇ, ਮੈਨੂੰ ਲੱਗਦਾ ਧੁੱਪ ਤੋਂ ਢੱਕਿਆ ਕਿ ਵੈਸੇ ਢੱਕਿਆ?
ਗਰਮੀ ਬੜੀ ਪੈਂਦੀ ਵੀ ਯਾਰ, ਕੀ ਕਰੀਏ।
ਕਣਕ ਵੈਸੇ ਮਿਲ ਜਾਣੀ ਆ, ਜੇ ਗੱਲ ਮਸਲੇ ਰੱਖੋਗੇ ਫਿਰ ਵੀ ਕਣਕ ਮਿਲ ਜਾਣੀ ਆ।
ਹੋਰ ਨਹੀਂ, ਕਣਕ ਤਾਂ ਆਣੀ ਆਣੀ ਹੈ, ਕਣਕ ਨਹੀਂ ਬੰਦ ਹੁੰਦੀ।
ਅੱਛਾ, ਲੱਗ- ਸਰਕਾਰ ਦੇ ਢਾਈ ਸਾਲਾਂ ਦੇ ਕੰਮਾਂ ਤੋਂ ਸੰਤੁਸ਼ਟ ਹੋ?
ਨਹੀਂ।
ਖੁਸ਼ ਹੋ? ਢਾਈ ਸਾਲਾਂ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ? ਤੁਸੀਂ ਇੱਕ ਯੂਥ ਨਾਲ ਜੁੜੇ ਹੋ।
ਕੋਈ ਨਹੀਂ ਹੋਇਆ।
ਅੱਛਾ, ਕੋਈ ਨਹੀਂ ਵਿਕਾਸ ਹੋਇਆ। ਤੁਸੀਂ ਯਾਰ ਇੰਨਾ ਸੰਗ ਕੇ ਕਾਹਤੋਂ ਗੱਲ ਕਰਦੇ ਹੋ?
ਨਹੀਂ ਹੋਇਆ।
ਲਾ ਲਓ ਇਹਨਾਂ ਨੂੰ ਮੂੰਹ ਦੇ ਉੱਤੇ, ਕਿਸੇ ਨੇ ਤੁਹਾਨੂੰ ਆ ਕੇ ਕੋਈ ਤੁਹਾਡੇ ਤੇ ਕੋਈ ਕਾਰਵਾਈ ਨਹੀਂ ਹੋਣੀਗੀ। ਕੱਲਾ ਕਿੰਨੀ ਕਣਕ ਕਿੰਨੀ ਮਿਲ ਰਹੀ, ਕਿੰਨੀ ਕਣਕ ਦੀ ਪਰਚੀ?
ਦਸ ਕਿੱਲੋ ਹੈ ਇੱਕ ਜਣੇ ਨੂੰ।
ਅੱਛਾ, ਪਹਿਲਾਂ ਕਿੰਨੀ ਮਿਲਦੀ ਸੀ?
ਪਹਿਲਾਂ ਪੰਦਰਾਂ ਕਿੱਲੋ ਸੀ।
ਅੱਛਾ, ਕਿਹੜੀ ਸਰਕਾਰ ਦੇ ਸਮੇਂ ਜਿਹੜਾ ਤੁਹਾਡੇ ਪਿੰਡਾਂ ਦਾ ਵਿਕਾਸ ਹੋਇਆ ਸੀਗਾ?
ਇਹ ਹੋਇਆ ਸੀ ਸਰਕਾਰ ਆਪਣੇ ਅਕਾਲੀ ਦਲ।
ਅਕਾਲੀ ਦਲ।
ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਰਹੀ, ਪਿੰਡਾਂ 'ਚ ਕੋਈ ਵਿਕਾਸ ਨਹੀਂ ਹੋਇਆ?
ਕੋਈ ਵਿਕਾਸ ਨਹੀਂ ਹੋਇਆ।
ਤੁਹਾਡੇ ਪਿੰਡਾਂ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਕਿਵੇਂ, ਕੋਈ ਡਿਸਪੈਂਸਰੀ ਵਗੈਰਾ ਹੈਗੀ ਆ?
ਨਹੀਂ ਨਹੀਂ ਹੈਗੀ ਮਾਤਮ।
ਮਾਤਾ ਬਣਾਈ ਹੈਗੀ, ਇੱਥੇ ਨਹੀਂ ਹੈਗੀ।
ਵੀਰੇ, ਯੂਥ ਨਾਲ ਜੁੜੇ ਹੋ, ਪਿੰਡਾਂ ਦੇ ਵਿੱਚ ਰੁਜ਼ਗਾਰ ਆ ਜਿਹੜਾ ਨੌਜਵਾਨਾਂ ਨੂੰ ਮਿਲ ਰਿਹਾ?
ਨਾ ਨਾ।
ਅੱਛਾ, ਤੁਹਾਡੇ ਪਿੰਡ 'ਚ ਨਹੀਂ ਰੁਜ਼ਗਾਰ ਮਿਲ ਰਿਹਾ।
ਨਹੀਂ ਜੀ।
ਸ- ਅਹ ਜਿਹੜੀ ਆ ਸਿਹਤ ਅਹ ਸਿੱਖਿਆ ਦੀਆਂ ਸਹੂਲਤਾਂ ਕਿਵੇਂ ਆ, ਸਕੂਲ ਵਗੈਰਾ ਹੈਗੇ ਆ?
ਸਿੱਖਿਆ ਦੇ ਇੱਥੇ ਪ੍ਰਾਇਮਰੀ ਤੱਕ ਹੀ ਸਕੂਲ ਹੈਗਾ ਤੇ ਅਗਾਂਹ ਤਾਂ ਹੈ ਨਹੀਂ ਕੋਈ ਨਾ।
ਤੁਹਾਡੇ ਪਿੰਡ ਦੀ ਵੋਟ ਕਿੰਨੀ ਆ?
ਵੋਟ ਤਾਂ ਹੈਗੀ ਬਾਰਾਂ ਸੌ ਤੋਂ ਪਲੱਸ।
ਇੱਥੋਂ ਬਾਰਡਰ ਕਿੰਨੀ ਦੂਰ ਹੈ ਪਾਕਿਸਤਾਨ ਦਾ?
ਬਾਰਡਰ ਹੈ ਦੋ ਕੁ ਕਿੱਲੇ ਬਸ, ਜ਼ਿਆਦਾ ਨਹੀਂ।
ਅੱਛਾ, ਇੱਥੋਂ ਦੋ ਕਿੱਲੇ ਵਾਟ ਹੀ ਆ, ਦੋ ਸੌ ਮੀਟਰ ਵਾਟ ਹੀ ਦੂਰ ਆ।
ਹਾਂ। ਹਾਂਜੀ ਹਾਂਜੀ ਹਾਂਜੀ।
ਸਿਰਫ ਦੋ ਸੌ ਮੀਟਰ ਦੀ ਜਿਹੜੀ ਆਪਾਂ ਦੂਰੀ ਤੇ ਜਿਹੜਾ ਸੀਗਾ ਆ ਪਿੰਡ ਹੈਗੇ ਆ। ਆ ਮਾਤਾਵਾਂ ਵੀ ਸਾਡੇ ਨਾਲ ਗੱਲਬਾਤ ਕਰ ਲਈ। ਹਾਂਜੀ ਮਾਤਾ ਜੀ, ਜਿਹੜਾ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਹਜ਼ਾਰ ਰੁਪਿਆ ਰਾਸ਼ਨ ਦਾ, ਉਹ ਆ ਗਿਆ ਜੀ?
ਆਂਦਾ ਵੀ ਤੂੰ ਬੋਲ ਤੂੰ। ਹਾਂ, ਨਹੀਂ, ਕੁਛ ਵੀ ਨਹੀਂ ਦਿੱਤਾ ਨੇ, ਕਿਹਾ ਨਾ ਹਜ਼ਾਰ ਰੁਪਈਆ ਦੇਵਾਂ ਦੇ, ਅਜੇ ਤੋੜ ਤਾਂ ਨਹੀਂ ਆਏ।
ਅੱਛਾ, ਸਰਕਾਰ ਦੇ ਢਾਈ ਸਾਲ ਪੂਰੇ ਹੋ ਗਏ, ਉਹ ਕਹਿੰਦੇ ਜਿਹੜੇ ਅਸੀਂ ਚੰਗੇ ਕੰਮ ਕੀਤੇ, ਸਾਡੇ ਚੰਗੇ ਕੰਮਾਂ ਨੂੰ ਦੇਖ ਕੇ ਵੋਟ ਪਾਓ।
ਨਾ ਚੰਗੇ ਉਹਨਾਂ ਕੀ ਸਿਰ ਦਰਖਤਾਂ ਤੇ ਕੀਤਾ ਏ, ਹੁਣ ਉਹਨਾਂ ਨੂੰ ਪੁੱਠੀਆਂ ਬੋਖਰਾਂ ਪੈਣੀਆਂ ਨੇ।
ਤੁਹਾਨੂੰ ਲੱ-
ਅੱਗੇ ਤਾਂ ਕੁਛ ਵੀ ਨਹੀਂ ਸੀ ਕਿਹਾ ਕੋਈ, ਉਹਨਾਂ ਰੁਪਈਆ ਨਹੀਂ ਇੱਕ ਪਾਇਆ। ਪਹਿਲਾਂ ਝੂਠ ਮਾਰਾ ਨੇ, ਹਜ਼ਾਰ ਰੁਪਈਆ ਪਾਵਾਂ ਤੇ ਮਹੀਨੇ ਦੇ ਖਾਤੇ 'ਚ ਕੁਛ ਨਹੀਂ, ਇੱਕ ਰੁਪਈਆ ਵੀ ਨਹੀਂ ਪਾਇਆ ਖਾਤੇ 'ਚ।
ਤੇ
ਡੋਬਾ ਆਇਆ, ਸਾਨੂੰ ਕੋਈ ਮਾਜਬਾ ਨਹੀਂ ਮਿਲਾ, ਕੁਛ ਨਹੀਂ ਮਿਲਾ। ਅਸੀਂ ਦੋ ਵਾਰ ਝੋਨਾ ਲਵਾਇਆ, ਕੁਛ ਨਹੀਂ, ਰੁਪਈਆ ਨਹੀਂ ਮਿਲਾ ਇੱਕ ਸਾਨੂੰ।
ਤੇ ਉਹ ਤਾਂ ਕਹਿੰਦੇ ਸੀ ਤੁਹਾਨੂੰ ਘਰਾਂ ਦੇ ਵਿੱਚ ਜਿਹੜਾ ਪੀਸਿਆ ਪਸਾਇਆ ਆਟਾ ਮਿਲਿਆ ਕਰੂਗਾ, ਤੁਹਾਨੂੰ ਐ ਖੜਨ ਦੀ ਡਿਪੂਆਂ ਦੇ ਉੱਤੇ ਖੜਨ ਦੀ ਲੋੜ ਨਹੀਂ।
ਨਾ, ਕੁਛ ਨਹੀਂ ਮਿਲਾ ਵੀਰੇ। ਆ ਦਸ ਕਿਲੋ ਦਾਣੇ ਜ਼ਰੂਰ ਮਿਲਦੇ ਨੇ, ਇਹਦੀ ਸੌ ਦੇਣ ਨੂੰ ਤਿਆਰ ਹੈ ਅਸੀਂ।
ਅੱਛਾ, ਕੱਲੇ ਦਾਣੇ ਮਿਲਦੇ ਆ, ਹੋਰ ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ?
ਹਾਂ, ਦਾਣੇ ਮਿਲਦੇ, ਕੁਛ ਨਹੀਂ ਮਿਲਦਾ ਸਾਨੂੰ। ਨਾ, ਕੁਛ ਨਹੀਂ ਮਿਲਦਾ।
ਤੁਸੀਂ ਮਾਤਾ ਢਾਈ ਸਾਲ ਦੇ ਕੰਮਾਂ ਤੋਂ ਸਰਕਾਰ ਦੇ ਤੋਂ ਖੁਸ਼ ਹੋ?
ਕੁਛ ਵੀ ਨਹੀਂ ਸਾਨੂੰ ਮਿਲਿਆ ਅੱਗੇ, ਹੁਣ ਅਸੀਂ ਕਿੱਥੋਂ ਖੁਸ਼ ਹੋਈਏ? ਸਾਨੂੰ ਅੱਗੇ ਵਾਅਦੇ ਕਰਕੇ ਇੱਕ ਨਹੀਂ ਵਾਅਦਾ ਪੂਰਾ ਲੱਥਾ ਨਾ ਦਾ।
ਹੁਣ ਫੇਰ ਇੱਕ ਤਰੀਕ ਨੂੰ ਵੋਟਾਂ ਪੈਣੀਆਂ, ਫੇਰ ਇਹਨਾਂ ਨੇ ਵੋਟਾਂ ਮੰਗਣ ਆਉਣਾ, ਫੇਰ ਉਵੇਂ।
ਆਣਾ ਤੇ ਫਿਰ ਮੁੜ ਪੁੱਠੀਆਂ ਬੋਖਰਾਂ ਨਾਲ ਹੀ ਕਟੀਵਣਗੇ, ਪਿੱਛਾ ਹੀ ਹਟਣਗੇ। ਫਿਰ ਅਗਾਂਹ ਨਹੀਂ ਅਸੀਂ ਪਿੰਡ 'ਚ ਗੱਡੀ ਨਹੀਂ ਵੜਨ ਦੇਣੀ।
ਇਹ ਤਾਂ ਕਹਿੰਦੇ ਅਸੀਂ ਢਾਈ ਸਾਲਾਂ 'ਚ ਕੰਮ ਹੀ ਬਹੁਤ ਕੀਤਾ, ਲੋਕ ਸਾਡੇ ਕੰਮ ਦੇਖ ਕੇ ਆਏ।
ਬੜਾ ਕੀਤਾ, ਸਾਨੂੰ ਪਤਾ, ਸਾਡਾ ਦਿਲ ਜਾਣਦਾ ਹੈ। ਜਿਹੜਾ ਅਸੀਂ ਬੈਠੇ ਆ ਡੋਕੀ ਨਾ, ਅਸੀਂ ਮੁਸੀਬਤ 'ਚ ਬੈਠੇ ਆ, ਕਿਸੇ ਕੰਮ ਨਹੀਂ ਸਾਡਾ ਕੋਈ ਵੀ ਹੋਇਆ। ਤੇ ਨੋਜਲੇ ਆ ਸਾਨੂੰ ਓਟੂਲੇ ਹੱਥ ਬੰਨੀ ਆ ਦੇ, ਹੁਣ ਹੱਥਾਂ ਨੂੰ ਉਹਨਾਂ ਨੂੰ ਵੇਖਾਂਗੇ ਵੀ ਕਿਹੜੀ ਸਰਕਾਰ।
ਅੱਛਾ, ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ 'ਚ ਕੋਈ ਕੰਮ ਹੋਏ ਸੀਗੇ?
ਅੱਗੇ ਤਾਂ ਕੰਮ ਉਹ ਕੀ ਜਿਹੜੀ ਪਹਿਲਾਂ ਸਰਕਾਰ ਸੀ ਉਹਨਾਂ ਕੀਤਾ, ਹੁਣ ਜਿਹੜੀ ਸਰਕਾਰ ਆਈ ਹੈ ਉਹ ਤਾਂ ਐਵੇਂ ਭੁੱਖੇ ਆਏ ਨੇ, ਉਹ ਤਾਂ ਭੁੱਖੇ ਪਿੰਡਾਂ ਵਿੱਚ ਆ ਗਏ।
ਉਹ ਤਾਂ ਕਹਿੰਦੇ ਗਰੀਬ ਲੋਕਾਂ ਦੀ, ਆਮ ਲੋਕਾਂ ਦੀ ਸਰਕਾਰ ਆ।
ਕੁਛ ਵੀ ਨਹੀਂ ਹੈਗਾ, ਐਵੇਂ ਹੈਗੇ ਨੇ ਭੁੱਖੇ। ਤੁਰੇ ਫਿਰਦੇ ਨੇ, ਢਿੱਡ ਭਰੀ ਫਿਰਦੇ, ਦੋ ਦੋ ਵਿਆਹ ਕਰਾਈ ਫਿਰਦੇ,
ਕਿਵੇਂ ਮਾਤਾ, ਕੀ ਕੀ ਗੱਲ ਕੀਤੀ?
ਦੋ ਦੋ ਵਿਆਹ ਕਰਾਈ ਫਿਰਦੇ ਨੇ।
ਉਹ ਕੀ ਵਿਆਹ ਕਰਾਉਣੀ ਆਏ ਸਰਕਾਰ ਤੋਂ ਪਹਿਲਾਂ?
ਹੋਰ ਉਹ ਵਿਆਹ ਕਰਾਉਣ ਆਏ ਨੇ।
ਹਕੀਕਤ ਇਹ ਆ ਜਿਹੜੀ ਗਰਾਊਂਡ ਜ਼ੀਰੋ ਦੀ ਆ ਵੀ ਆਪਾਂ ਸੋਸ਼ਲ ਮੀਡੀਆ ਤੇ ਕੁਛ ਮਰਜ਼ੀ ਸਰਕਾਰ ਆਪਦਾ ਰਿਪੋਰਟ ਕਾਰਡ ਪੇਸ਼ ਕਰਦੀ ਆ, ਸੋਸ਼ਲ ਮੀਡੀਆ ਤੇ ਜਿਵੇਂ ਮਰਜ਼ੀ ਉਹ ਆਪਦਾ ਰਿਪੋਰਟ ਕਾਰਡ ਦਿਖਾਈ ਜਾਂਦੇ ਆ, ਪਰ ਹਕੀਕਤ ਆ ਜਿਹੜੀ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਅਸੀਂ ਦਿਖਾ ਰਹੇ ਆ। ਬਿਲਕੁਲ ਅੱਜ ਬਾਰਡਰ ਪੱਟੀ ਦੇ ਪਿੰਡਾਂ ਤੇ ਸੀਗੇ, ਗਰਾਊਂਡ ਜ਼ੀਰੋ ਦੀ ਰਿਪੋਰਟ ਅੱਜ ਪੇਸ਼ ਕਰ ਰਹੇ ਆ। ਹਕੀਕਤ ਅਸੀਂ ਪੰਜਾਬ ਸਰਕਾਰ ਨੂੰ ਦਿਖਾਉਣੀ ਚਾਹੁੰਦੇ ਆ। ਆਹ ਇਸੇ ਤਰ੍ਹਾਂ ਤੁਸੀਂ ਸਾਡੀਆਂ ਵੀਡੀਓ ਦੇਖਦੇ ਰਿਹਾ ਕਰੋ। Daily Report TV, ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਸਿੰਘ ਬਿੱਲਾ ਜੀ।
ਕਿਉਂਕਿ ਜਿਵੇਂ ਨਾ ਕਿਵੇਂ ਪਾਣੀ ਹੈ ਜਾਂ ਹਵਾ ਹੈ, ਕੁਦਰਤ ਦਾ ਹੈਗਾ ਹੈ।
ਹਾਂਜੀ ਹਾਂਜੀ ਹਾਂਜੀ
ਕਿਉਂ ਇਹ ਸਰਕਾਰਾਂ ਨੇ ਕੁਦਰਤ ਨੂੰ ਆਪਣੇ ਹੱਥ 'ਚ ਕਰ ਲਿਆ।
ਠੀਕ ਹੈ ਜੀ।
ਤੁਸੀਂ ਪਾਣੀ ਬਾਰੇ ਵੇਖ ਲਓ, ਹੁਣ ਘੱਟਿਆਂ ਵਾਲੇ ਲੱਗਿਆ ਹੈ ਕਰੈਕਟ, ਜਿਹੜਾ ਚੇਨਈ ਦਾ ਬੰਦਾ ਹੈ, ਚੇਨਈ ਦਾ ਬੰਦਾ ਉਹ ਸਾਨੂੰ ਤਾਂ ਫ੍ਰੀ ਪਾਣੀ ਦੇਵੇਗਾ।
ਹਾਂਜੀ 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 ਅੱਛਾ
ਅਸੀਂ ਇੱਥੇ ਵਿਰੋਧ ਵੀ ਕੀਤਾ ਔਰ ਧਰਨਾ ਵੀ ਲਾਇਆ ਘੱਟਿਆਂ ਵਾਲੀ।
ਅੱਛਾ ਹਾਂਜੀ
ਅਸੀਂ ਕਿਹਾ ਵੀ ਸਾਨੂੰ ਨਾ ਉੱਥੇ ਬੋਰਡ ਜਿਹੜਾ ਲੱਗਾ ਖੜਾ ਨਾ ਚੇਨਈ ਦਾ, ਉਹਦਾ ਨਾਂ ਭੁੱਲਾ ਖੜਾ ਮੈਨੂੰ, ਵੀ ਇਹ ਨਾ ਇੱਥੇ ਪੰਜਾਬ ਸਰਕਾਰ ਦਾ ਲਾਇਆ ਜਾਵੇ।
ਅੱਛਾ
ਤੇ ਜੇਕਰ ਉਹ ਮੁੱਲ ਇੰਨਾ ਪੈਸਾ ਲਾ ਕੇ ਦੇ ਪਾਣੀ ਦੀ ਉੱਥੇ ਕਰਾ ਰਿਹਾ, ਇੱਕ ਸੌ ਵੀਹ ਪਿੰਡਾਂ ਸਪਲਾਈ ਕਰੇਗਾ, ਉਹ ਸਾਨੂੰ ਕੀ ਲੀਟਰ ਨੂੰ ਮਿਲੇਗਾ? ਕੀ ਪਤਾ ਸਾਨੂੰ ਦਸ ਲੀਟਰ ਸੌ ਨੂੰ ਦਿੰਦਾ ਕਿ ਪੰਜਾਹ ਨੂੰ ਦਿੰਦਾ। ਅਗਰ ਸਾਡਾ ਪਾਣੀ ਵੀ ਬੰਦ, ਹਰ ਕੰਮ ਜੇ ਅੱਜ ਸਾਨੂੰ ਰੇਤੇ ਦੀ ਖੱਡੇ ਦੀ ਲੋੜ ਹੈ, ਕੰਧ ਬਣਾਉਣੀ ਹੈ, ਤੇ ਅਸੀਂ ਇੱਥੋਂ ਆਪਣੇ ਖੱਡੇ 'ਚੋਂ ਪੱਟ ਨਹੀਂ ਸਕਦੇ ਆਦੀ ਜ਼ਮੀਨ 'ਚੋਂ। ਜੇ ਦੋ ਹਜ਼ਾਰ ਸੱਤ ਦੇ ਜ਼ਮੀਨ ਅਸੀਂ ਰੁਪਈਏ ਭਰੇ ਨੇ, ਇੰਤਕਾਲ, ਰਜਿਸਟਰੀਆਂ, ਟੈਕਸ ਸਭ ਕੁਝ ਭਰਿਆ, ਸਾਡੀ ਨਾ ਕੈਂਸਲ ਕਰ ਦਿੱਤੀ, ਸਾਡੇ ਨਾਂ ਹੀ ਨਹੀਂ ਛੱਡੀ,
ਅੱਛਾ। ਤੁਹਾਡੀਆਂ ਜ਼ਮੀਨਾਂ ਵੀ ਜਿਹੜੀਆਂ ਉਹ ਪੱਕੀਆਂ ਸੀ, ਉਹ ਕੱਚੀਆਂ ਪਹਿਲਾਂ ਵੀ ਆਪਾਂ ਇਸ ਵਿਸ਼ੇ ਦੇਖਿਆ।
ਕੱਚੀਆਂ ਕਰਦੇ ਆਦੇ ਨਾਂ ਸਰਕਾਰ ਕਰ ਲਈਆਂ। ਇਹ ਨਰਿੰਦਰ ਮੋਦੀ ਵਰਾਂ ਆਲ ਆਨ ਕਰਕੇ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਦੇ ਹੁਕਮ ਆਇਆ ਵੀ ਇਹਨਾਂ ਨਾਲ ਗਿਰਦਾਵਰੀਆਂ ਚੱਕ ਦਿਓ, ਸਾਡੇ ਨਾਲ ਗਿਰਦਾਵਰੀ ਨਹੀਂ।
ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਜ਼ਰੂਰ ਨੇੜੇ ਦਾ ਦਿਖਾ ਦਿਓ। ਬਾਈ ਜੀ, ਕਿੰਨੇ ਵਜੇ ਦੇ ਖੜੇ ਹੋ ਲਾਈਨ 'ਚ, ਇੱਕ ਵਾਰੀ ਦੱਸਿਓ ਜੀ।
ਬਾਰਾਂ ਵਜੇ ਦੇ ਖੜੇ ਜੀ।
ਅੱਛਾ, ਬਾਰਾਂ ਵਜੇ ਦੇ ਖੜੇ ਆ। ਤੁਸੀਂ ਭੈਣ ਜੀ ਕਿੰਨੇ ਵਜੇ ਦੇ ਆਏ ਸੀ?
ਮੈਂ ਤਾਂ ਵਾ ਘੰਟਾ ਕੁ ਹੋ ਗਿਆ ਜੀ।
ਅੱਛਾ, ਘੰਟਾ ਕੁ ਹੋ ਗਿਆ। ਇਹ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਤੁਹਾਨੂੰ ਲਾਈਨਾਂ 'ਚ ਹੀ ਖੜ ਕੇ ਕਣਕ ਮਿਲਦੀ ਪਈ ਜੀ?
ਹਾਂਜੀ, ਐਵੇਂ।
ਕਿੰਨੇ ਵਜੇ ਦੇ ਆਏ ਹੋ ਹੁਣ ਤੁਸੀਂ?
ਅਸੀਂ ਇੱਥੋਂ ਹੁਣ ਸਾਨੂੰ ਘੰਟਾ ਕੁ ਹੋ ਗਿਆ, ਸਭ ਤੋਂ ਪਹਿਲਾਂ ਲੈ ਜਿਹੜੇ ਲੈ ਗਏ ਨੇ ਪਰਚੀ ਕਟਾ ਕੇ।
ਸਵੇਰ ਦੇ ਜਾਨੀ ਕਿ ਚਾਲੂ ਨੇ ਕੱਟੀ ਆਉਂਦੇ ਨੇ।
ਸਰਕਾਰ ਤਾਂ ਅ, ਨੇ ਵਾਅਦੇ ਕੀਤੇ ਸੀਗੇ ਵੀ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾਉਂਗੇ, ਕਿਵੇਂ ਲੱਗਦਾ ਆਪਣੇ ਵਾਅਦੇ ਤੋਂ ਭੱਜਦੀ
ਨਹੀਂ ਸਰ, ਕੋਈ ਵਾਅਦਾ ਨਹੀਂ ਉਹਨਾਂ ਦਾ ਪੂਰਾ ਹੋਇਆ।
ਹਕੀਕਤ ਗਰਾਊਂਡ ਜ਼ੀਰੋ ਤੋਂ ਤੁਸੀਂ ਦੇਖ ਹੀ ਰਹੇ ਹੋ ਜੀ। ਇਸੇ ਤਰ੍ਹਾਂ ਤੁਹਾਨੂੰ ਪਲ ਪਲ ਦੀਆਂ ਖਬਰਾਂ ਜਿਹੜੀਆਂ ਦਿਖਾਉਂਦੇ ਰਵਾਂਗੇ।